ਹਾਂਜੀ ਦੋਸਤੋ, ਕਿੱਦਾਂ ਸਾਰੇ? ਹੋਪ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ ਖੇਡਣ ਬਈ ਜਗਰਾਉਂ ਮੰਡੀ, ਜਿੱਥੇ ਕਿ ਇੱਕ ਦਿਨ ਦਾ ਟੂਰਨਾਮੈਂਟ ਆ ਤੇ ਤਿੰਨ ਪਲੇਅਰ ਬਾਹਰੋਂ। ਆਪਾਂ ਅੱਜ ਖੇਡ ਰਹੇ ਹਾਂ ਕੁਹਾੜੇ ਦੀ ਟੀਮ ਦੇ ਵਿੱਚ ਤੇ ਜਾ ਰਹੇ ਹਾਂ ਬਈ। ਆਪਾਂ ਚੱਲ ਪਏ ਸੀ ਘਰੋਂ, ਦਿੰਦੇ ਹਾਂ ਤੁਹਾਨੂੰ ਸਾਰੀ ਅਪਡੇਟ, ਮਿਲਦੇ ਹਾਂ। ਹਾਂਜੀ ਬਈ, ਚੱਲ ਪਏ ਸੀ ਆਪਾਂ। ਆਪਾਂ ਰੁਕੇ ਸੀਗੇ ਰਾਤ ਫਰਵਾਲੇ, ਕਿਉਂਕਿ ਆਪਾਂ ਕੱਲ ਖੇਡਦੇ ਸੀ ਮਲਸੀਆਂ ਫਰਵਾਲੇ ਦੀ ਟੀਮ ਦੇ ਵਿੱਚ। ਤੇ ਦੇਖੋ ਬਈ, ਜਾ ਰਹੇ ਹਾਂ ਆਪਾਂ, ਚੱਲ ਪਏ ਸੀਗੇ ਆਪਾਂ ਤੇ ਜਾ ਰਹੇ ਹਾਂ ਬਈ। ਰਸਤੇ ਦੇ ਵਿੱਚ ਆਪਾਂ ਨੂੰ ਇੱਥੋਂ ਲੱਗਣਾ ਘੰਟਾ ਕੁ ਤੇ ਜਾਂਦੇ ਹਾਂ ਬਈ, ਦਿੰਦੇ ਹਾਂ ਤੁਹਾਨੂੰ ਸਾਰੀ ਅਪਡੇਟ ਅੱਜ ਦੇ ਮੈਚਾਂ ਬਾਰੇ, ਅੱਜ ਦੇ ਟੂਰਨਾਮੈਂਟ ਬਾਰੇ। ਬਣੇ ਰਹੋ ਆਪਣੇ ਬਲੌਗ ਦੇ ਨਾਲ, ਕਰਦੇ ਹਾਂ ਗੱਲਾਂ ਬਾਤਾਂ। ਬਹੁਤ ਘੈਂਟ ਟੂਰਨਾਮੈਂਟ ਅੱਜ। ਮਿਲਦੇ ਹਾਂ ਬਾਈ ਗਰਾਊਂਡ ਦੇ ਵਿੱਚ।
ਸਰਪ੍ਰਾਈਜ਼ ਹੈ, ਉਹ ਮੇਲੇ ਤੋਂ ਬਾਹਰ ਹੀ ਮਿਲਣਾ ਮੇਰੇ ਵੀਰੋ।
ਹਾਂ, ਵਾਕਈ ਵਾਕਈ ਕਹਿੰਦੇ ਪਾਲ ਵੈਦ ਜੀ ਆਏ ਹੋਏ ਆ, ਵੱਡੇ ਕਹਿੰਦੇ ਚਰਚੇ ਹੁੰਦੇ ਆ, ਪਰ ਆ ਗਿਆ ਕਹਿੰਦੇ ਮੇਰੇ ਵੀਰੋ ਮੁੰਡਾ ਕਹਿੰਦੇ ਖੇਡ ਰਹੇ ਮੈਦਾਨ ਅੰਦਰ ਖੋਖੇ ਵਾਲੀ ਆ, ਬਿਲਗੇ ਦੇ ਇਲਾਕੇ ਦਾ ਹੈ, ਓਏ ਜਲੰਧਰੀ ਆ। ਬੱਲੇ ਬੱਲੇ ਬੱਲੇ।
ਪਾਸੇ ਬੀਰੀ ਬੈਚਲਰ ਵੀ ਆਇਆ ਹੋਇਆ। ਹਾਂਜੀ ਭਾਜੀ, ਕਿੱਦਾਂ ਜੀ?
ਵਧੀਆ ਬ్రో।
ਕੀ ਬੰਦਾ?
ਕੁਛ ਨਹੀਂ, ਮੈਚਾਂ ਦਾ ਆਨੰਦ ਲੈ ਰਹੇ ਆ ਵਿਹਲੇ ਬੈਠੇ।
ਲਾਸਟ ਟੂਰਨਾਮੈਂਟ ਅੱਜ ਨਾ?
ਹੋਰ ਚੱਲ ਜਾਣਾ ਹੁਣ ਪਰਸੋਂ ਨੂੰ ਬਾਹਰ।
ਜੀ ਕਰਦਾ ਜਾਣ ਨੂੰ?
ਜੀ ਨਹੀਂ ਕਰਦਾ।
ਕਿਉਂ ਨਹੀਂ ਕਰਦਾ?
ਇੱਥੇ ਰੋਜ਼ ਵਿਹਲੇ ਫਿਰਦੇ ਆ, ਤਾਂ ਕਰਕੇ।
ਅੱਜ ਸ਼ਾਪਿੰਗ ਵੀ।
ਮੈਚ ਹੀ ਬੜਾ ਲੇਟ ਹੋ ਗਿਆ ਆਪਣਾ ਯਾਰ।
ਉਹ ਹੋਰ ਯਾਰ, ਸਵੇਰ ਦੇ ਤੁਰੇ, ਹੁਣ ਫੇਰ ਚੌਥਾ ਮੈਚ ਹੋ ਗਿਆ।
ਹੋਰ ਕੀ, ਮੈਚ ਤਾਂ ਜਾ ਕੇ ਨਾਈਟ ਨੂੰ ਹੋਣਾ ਆਪਣਾ।
ਨਾਈਟ ਨਹੀਂ ਹੋਣਾ ਮੈਚ।
ਡੇ ਵਾਲਾ ਤਾਂ ਕੰਮ ਹੀ ਨਹੀਂ ਰਿਹਾ।
ਬੰਦੇ ਸਾਡੇ ਸੁਸਤ ਪੈ ਗਏ, ਸੌਂ ਗਏ ਬੰਦੇ ਤਾਂ। ਕਿਉਂ ਬੱਲੀ ਬਾਈ, ਕੀ ਬਣਦਾ?
ਓ ਬਣਦਾ ਕੀ ਆ, ਦੇਖੀ ਜਾਂਦੇ ਆ। ਸੁਸਤੀ ਪੈ ਗਈ ਆ।
ਸੁਸਤ ਜੇ ਹੋ ਗਿਆ ਨਾ ਮਾਹੌਲ ਜਾਂ ਨਹੀਂ ਬਣ।
ਮਾਹੌਲ ਬਣ ਨਹੀਂ ਰਿਹਾ।
ਮਾਹੌਲ ਦਾ ਪੂਰਾ ਵਧੀਆ ਵੈਸੇ ਤਾਂ, ਇੱਕ ਨੰਬਰ ਮਾਹੌਲ ਹੈ ਹੈਰੀ।
ਮੈਂ ਤਾਂ ਛੱਕੇ ਮਾਰੇ ਆ, ਪਰ ਕੋਈ ਮਤਲਬ ਨਹੀਂ।
ਤੁਸੀਂ ਇਹ 'ਚ ਛੱਕੇ ਮਾਰ, ਸਾਰਾ ਫਰਵਾਲਾ ਤਾਂ ਇਹ 'ਚ ਖੇਡ ਖੇਡ ਖਤਮ ਹੋਇਆ ਪਿਆ। ਉਦਾਂ ਕੁਝ ਕਰਦੇ ਨਹੀਂ ਆ, ਗੇਮ 'ਚ ਛੱਕੇ ਮਾਰੀ ਨੇ, ਸਾਰਾ ਜ਼ੋਰ ਤਾਂ ਗੇਮ 'ਚ ਲਾਈ ਜਾਂਦੇ ਤੁਸੀਂ।
ਇਹ ਚ ਵੀ ਛੱਕੇ ਹੀ ਪੈਂਦੇ ਤੁਹਾਡੇ, ਉਹਦੇ ਵੀ ਪੈ ਗਿਆ।
ਕੱਲ ਬਾਈ ਵਰਗਿਆਂ ਰਿਕਾਰਡ ਕਾਇਮ ਕੀਤਾ। ਕਿੰਨੇ ਰਨ ਖਾਦੇ ਜੀ, ਦੱਸੇ ਮੜਾ ਜਿਹਾ।
ਕੱਲ ਆਪਾਂ ਖਾਦੇ ਆ 4 ਓਵਰ 116।
16 ਤਾਂ ਬਾਹਰਲੇ ਨੂੰ ਲੱਗੇ ਸੀ, 3 ਓਵਰ 100 ਖਾਦਾ, ਉਹ ਦੱਸੋ।
3 ਓਵਰ, 3 ਓਵਰ 100 ਖਾਦਾ ਪਿੰਡ ਵਾਲਿਆਂ ਨੇ।
ਅਸੀਂ ਖਾਧੇ ਆ 101।
ਇੰਨੇ ਕੁ ਲੱਗਦਾ ਹੀ ਇੱਥੇ ਵੀ ਕੱਟ ਕਟਾਪਾ ਹੋਣ ਡਿਆ ਅੱਜ।
ਨਹੀਂ, 3 ਓਵਰ 100 100 ਰਨ ਇਹ ਕਿਵੇਂ ਲੱਗਦੇ ਆ?
ਨਾਰਮਲ ਆ ਯਾਰ,
33 33 ਰਨ,
ਉਹ ਗਰਾਊਂਡ ਬੜਾ ਛੋਟਾ ਸੀ।
ਪਤਾ ਸੀਗਾ ਇੰਨੇ ਕੁ ਚੇਸ ਕਰ ਦੇਣੇ ਆ।
33 33 ਰਨ ਐਵਰੇਜ ਹੋ ਗਈ ਓਵਰ ਦੀ।
ਮੈਸ ਸੈੱਟ ਵੀ ਛੱਕਾ ਸੀ ਉੱਥੇ ਦਾ ਯਾਰ।
ਮੈਂ ਸੈੱਟ ਤਾਂ ਲੱਗੀ ਨਹੀਂ ਕੋਈ,
ਲੱਗੀਆਂ ਦੋ ਕੁ ਟੋਆਂ ਲੱਗੀਆਂ ਬੰਦਿਆਂ ਦੀਆਂ।
ਛੱਕੇ ਤਾਂ ਐਡੇ ਐਡੇ ਗਏ ਆ। ਕਿੱਥੇ ਲੱਗੀਆਂ ਟੋਆਂ?
ਆਫ ਤੇ ਛੱਕੇ ਲੱਗੇ ਦੋ ਕੁ ਜਿਹੜੇ।
ਆ ਯਾਰ, ਪ੍ਰਦੀਪ ਜਗਰਾਉਂ ਹੋ ਗਿਆ ਤਿਆਰ ਬਈ। ਆਈ ਖੇਡੇਗਾ ਅੱਜ? ਚੈੱਕ ਕਰਾ ਦੇ।
ਬੂਟ ਲੈਣ ਗਏ ਹੋਇਆ ਉਹ।
ਮੈਂ ਕਿਤੇ ਪਿੰਡ ਦਾ ਟੂਰਨਾਮੈਂਟ ਆਇਆ, ਖੇਡੇਗਾ ਫਾਰਮਲ ਚ।
ਪਰਫਾਰਮੈਂਸ ਆਈ ਵਾਲੀ ਹੋਣੀ ਹੈ।
ਕੌਣ ਖੇਡ ਰਿਹਾ? ਕੌਣ ਖੇਡ ਰਿਹਾ?
ਜੋਤ ਸ਼ੇਰਗੜ੍ਹ ਚੀਮੇ ਵਾਲਾ।
ਅੱਛਾ, ਤੇ ਗੋਪੀ ਦੋਨੇ ਹੀ ਬੋਲਰ ਖੜਾ ਲਏ ਆ। ਠੀਕ ਆ। ਕਿਉਂ ਜਸ਼ਨੇ, ਸਾਰੀਆਂ ਟੀਮਾਂ ਕੋਲੇ ਦੋ ਦੋ ਬੋਲਰ, ਮਤਲਬ ਦੋ ਓਵਰ ਪਾਉ ਤਕੜਾ ਬੋਲਰ ਆ। ਤੁਹਾਡੇ 'ਚ ਕੌਣ ਆ?
ਸਾਡੇ ਇੱਕ ਤਾਂ ਉਹ ਆਈ ਜਾਂਦਾ ਸਨੀ ਮਹਿਰਾਜ ਤੇ ਇੱਕ ਗੋਬਿੰਦਾ ਗਾ।
ਸਨੀ ਉਹ ਕਰਦਾ। ਕਿਹਦੇ ਤੋਂ ਤੁਸੀਂ ਪਵਾਉਣਾ ਚਾਹੋਗੇ ਓਵਰ?
ਉਹ ਪਿੱਚ ਤੇ ਨਹੀਂ ਸਿੱਟਦਾ, ਲਾਈਵ ਤੇ ਹੀ ਮਾਰਦਾ ਹੁੰਦਾ।
ਕਿਹਦੇ ਪਵਾਉਣੇ ਆ ਦੋ ਓਵਰ ਅੱਜ?
ਦੇਖੋ ਰਾਤ ਦੇ ਹਿਸਾਬ ਨਾਲ ਆ ਬਾਕੀ ਉਹ ਆ ਗਿਆ ਉਹਦੇ
ਕਿਉਂ ਕਾਕੇ?
ਸਭ ਤੋਂ ਜ਼ਿਆਦਾ ਵੇਰੀਏਸ਼ਨ ਆ ਬਾਈ ਕੋਲੇ।
ਸਿਰ ਤੇ ਚੱਕਰੀ ਬਣੀ ਪਈ ਆ।
ਆਈ ਬਾਲ ਘਮਾਉਣੇ ਨੇ ਸਾਡੇ ਬਾਲ ਨਹੀਂ ਹੁੰਦੇ।
ਤਜਰਬੇ ਨਾਲ ਉੱਡੇ ਬਾਲ। ਸਣੀ ਕੀ ਕਰੋਗੇ? ਤੇ ਓਵਰ ਕੌਣ ਪਾਊਗਾ ਦੋ?
ਉਦੋਂ ਬਾਅਦ ਪਿੰਡ ਵਾਲਾ ਦੱਸ।
ਪਿੰਡ ਵਾਲਾ। ਆਏ ਠੀਕ ਆ ਯਾਰ,
ਚਾਹੇ ਯਾਰ 200 ਰਨ ਖਾ ਜਾਣ, ਹੌਸਲਾ ਬਹੁਤ ਆ ਇਹਨਾਂ 'ਚ। ਪਰ ਉਹ ਮੈਨੂੰ ਪਤਾ ਆਪਣੇ ਟੀਮ ਬਾਈ, ਤੁਹਾਨੂੰ ਮਾਣ ਇਹਨਾਂ ਤੇ।
ਸਹੀ ਗੱਲ ਆ।
ਮੈਚ ਤਕੜਾ ਲੱਗੂ, ਮੈਚ ਬਹੁਤ ਤਕੜਾ ਘੈਂਟ ਲੱਗੂ।
ਵੀਡੀਓ ਨਾ ਆ ਜੇ ਕਿਤੇ।
ਮੈਂ ਤਾਂ ਤਗੜਾ ਲੱਗੂ।
ਉਹਨਾਂ ਨੇ ਕਹਿਣਾ ਦੋ ਪਾਉਂਗਾ, ਮੈਚ ਤੋਂ ਬਾਅਦ ਫੇਰ ਆਈ।
ਦੋ ਪਾ ਦੀ, ਸਹੀ ਗੱਲ ਆ।
ਪਾਈ ਨਹੀਂ ਕਦੇ ਮੈਚ ਤੋਂ ਬਾਅਦ, ਪਾਈ ਨਹੀਂ ਅੱਗੇ ਕਦੇ, ਪਾਈ ਨਹੀਂ ਪਹਿਲਾਂ। ਨਹੀਂ ਇਸ ਕਰਕੇ ਇੱਕ ਤਾਂ ਹੀ ਨਹੀਂ ਪਾਏ ਪਾਏ ਪੁੱਛ ਕਰਕੇ ਦੱਸ ਦੇ।
ਪਾਏ ਆ।
ਤੂੰ ਤਾਂ ਹੁਣ ਲਗਾ ਖੇਡੇ ਕਾਕੇ ਨੂੰ ਮੇਰੇ ਨਾਲ ਹੁਣ ਦੱਸ, ਇੱਕ ਥਾਂ ਦੋ ਓਵਰ ਕਿੱਥੇ ਪਾਏ ਆ?
ਹੁਣ ਤਾਂ ਇੱਕ ਹੀ ਪੈਂਦਾ ਮਸਾਂ। ਆਪਣਾ ਭਰਾ ਬਲੈਕੀ ਪੁੱਛੋ, ਮਲੇਸ਼ੀਆ ਤੋਂ ਬਾਅਦ ਅੱਜ ਪੰਜਾਬ 'ਚ ਪਹੁੰਚਿਆ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਕਿਵੇਂ ਰਿਹਾ ਮਲੇਸ਼ੀਆ ਦਾ ਟੂਰ?
ਪੂਰਾ ਬਾਈ ਗੁੱਡ।
ਬੈਸਟ ਬੋਲਰ ਬਣਿਆ ਭਰਾ ਆਪਣਾ ਮਲੇਸ਼ੀਆ ਤੋਂ ਵੀ। ਬਹਿ ਜਾ ਬਹਿ ਜਾ ਕਰਾ ਕੇ ਆਇਆ, ਥੱਕਿਆ ਜਿਹਾ ਪਿਆ।
ਥੋੜੀ ਸਫਰ ਦਾ ਥਕਾਵਟ ਹੋਈ ਪਈ ਆ। ਪਹਿਲਾ ਟੂਰਨਾਮੈਂਟ ਹੈ ਇੱਕ ਪੰਜਾਬ 'ਚ, ਤਾਂ ਕਰਕੇ ਆ ਥੋੜਾ ਜਿਹਾ।
ਸਭ ਅੱਜ ਵੀ ਬਹੁਤ ਤਗੜੀ ਬਾਲ ਪਾਈ।
ਸੈੱਟ ਹੋ ਜਾਂਗੇ ਬਸ।
ਅੱਜ ਵੀ ਬੰਦ ਕਰਤੇ ਨਾ।
ਕਰਤੇ ਬੰਦ ਕਰ ਹੀ ਦੇਣੇ ਆ, ਅਗਲੇ ਸਾਰੇ ਟੂਰਨਾਮੈਂਟ ਤੇ ਬੰਦ ਹੀ ਕਰੀ ਜਾਵਾਂਗੇ।
ਠੀਕ ਆ, ਹੋਰ ਸੈੱਟ ਆ?
ਹਾਂ ਹਾਂ ਹਾਂ।
ਠੀਕ ਆ। ਸਲਾਮ ਆਈ ਆਪਣਾ ਭਰਾ ਚੁੱਪ ਕੀਤੀ ਵਾਲਾ। ਹੋਰ ਕੀ ਖਾਂਦਾ?
ਠੀਕ ਆ ਵੀ ਠੀਕ ਆ। ਕੌਣ ਨੀ ਮੈਚ ਵੇਖਣ ਆਏ, ਹੁਣ ਵੇਖਣ ਜੋਗੇ ਰਹਿ ਗਏ ਨਾ ਬਈ।
ਕਬੀਲਦਾਰ ਹੋ ਗਏ।
ਆ ਬਾਈ ਕੋਲੇ ਆਏ ਆ ਯਾਰ, ਬੰਦੇ ਮੈਚ ਵੇਖਣ ਆ ਬਾਈ ਆ ਯਾਰ, ਇਹਦੇ ਮੈਚ ਵੇਖਣ ਆਏ ਸਪੈਸ਼ਲ।
ਭਰਾ ਭਰਾ ਬਾਈ ਆਪਣਾ ਭਰਾ।
ਬਾਈ ਤਾਂ ਸੈਮੀ ਚ ਗਿਆ,
ਸਾਨੂੰ ਖੁਸ਼ੀ ਬਹੁਤ ਆ ਬਾਈ ਯਾਰ।
ਉਹ ਆਊਟ ਹੋ ਗਿਆ ਸੈਂਟੀ। ਮਾਹੌਲ ਬਣ ਗਿਆ ਬਈ ਪੂਰਾ।
ਸਤਿ ਸ਼੍ਰੀ ਅਕਾਲ ਜਨਾਬ।
ਹੋਰ ਜੀ ਬਾਈ ਜੀ?
ਵਧੀਆ ਵਧੀਆ ਜੀ।
ਜੌਂਟੀ ਬਾਈ ਆਪਣਾ ਉਸਤਾਦ। ਹੋਰ ਜੀ?
ਬਸ ਠੀਕ ਠਾਕ ਜਨਾਬ, ਤੁਸੀਂ ਦੱਸੋ?
ਹੋਰ ਬਾਈ ਕੀ ਬਣਦਾ?
ਬਸ ਸ਼ੰਭੂ ਦਾ ਮੈਚ ਦੇਖਣ ਆਏ ਸੀਗੇ ਇੰਨੀ ਦੂਰੋਂ ਚੱਲ ਕੇ।
ਸ਼ੰਭੂ। ਹੋਰ ਸ਼ੰਭੂ ਕੀ ਕਹਿਣਾ ਉਸਤਾਦ ਬਾਰੇ?
ਬਸ ਉਸਤਾਦ ਹੈ, ਉਸਤਾਦ ਬਾਰੇ ਕੀ ਕਹਿਣਾ?
ਸ਼ਹਿਰ ਦਾ ਮਾਣ ਆ ਸਾਡੇ ਦਾ ਹੁਣ ਇਹ।
ਉਸਤਾਦ ਬਾਰੇ ਸ਼ਬਦ ਹੀ ਮੁੱਕ ਜਾਂਦੇ ਆ ਨਾ।
ਹੁਣ ਅਸੀਂ ਤਾਂ ਸਿਆਣੇ ਹੋ ਗਏ, ਹੁਣ ਤਾਂ ਇਹਨਾਂ ਨੇ ਕੰਮ ਸਾਂਭਣਾ ਸਾਡੇ ਵਾਲੀ ਜਗ੍ਹਾ।
ਸਹੀ ਗੱਲ ਆ ਬਾਈ।
ਹੋਰ ਕਾਕੇ ਠੀਕ ਠਾਕ?
ਠੀਕ ਆ ਬਾਈ, ਵਧੀਆ।
ਯਾਰ
ਬਹੁਤ ਵਧੀਆ ਕਲੱਬਾਂ ਦੇ ਮੈਚਾਂ ਦਾ ਸਵਾਦ ਆ ਰਿਹਾ।
ਕੀ ਕਹਿਣਾ ਜਗਰਾਉਂ ਦੇ ਟੂਰਨਾਮੈਂਟ ਬਾਰੇ ਕਾਲੇ?
ਵਧੀਆ ਨਜ਼ਾਰਾ ਆ ਰਿਹਾ ਹੈ, ਕਲੱਬਾਂ ਵਾਲੀ ਫੀਲਿੰਗ ਆ ਰਹੀ।
ਕਲੱਬਾਂ ਵਾਲੀ ਫੀਲਿੰਗ ਆ, ਕਲੱਬਾਂ ਤੂੰ ਬਹੁਤ ਤਕੜਾ ਖੇਡ ਰਿਹਾ।
ਉਹ ਫਿੱਟਾਂ ਸਾਹਮਣੇ ਪੰਚ ਦੇ ਸਿੱਕੇ ਕਾਕੇ ਆਇਆ ਓਏ
ਕੱਲ ਵੀ ਸਾਡੀ ਤੁੱਕੀ ਕੱਢੀ ਤੁਸੀਂ, ਭਰਾ ਕੁੱਟਦੇ ਆ ਕੱਲ।
ਕੱਲ ਉਹ ਯਾਰ ਨੇ ਤਰਸ ਕਰ ਗਿਆ, ਮੈਂ ਕਿਹਾ ਚੱਲ ਕਾਹਨੂੰ ਅੱਧਾ ਜਿਹਾ ਮਾਰਤਾ।
ਮਾਰਦਾ ਤਾਂ ਪੂਰਾ ਹੀ ਸੀ।
ਨਹੀਂ ਨਹੀਂ, ਇਹਨੇ ਮੈਂ ਮਾਰਦੇ, ਜੋਤੀ ਨੇ ਮਰਵਾਇਆ।
ਮੈਂ ਕਿਹਾ ਜੀ ਬੈਟਿੰਗ ਕਰ ਲਓ, ਜੱਤੇ ਹੁੰਦੇ ਸੀ।
ਤੁਸੀਂ 80 80 ਮਾਰ ਲਿਆ ਨੂੰ ਪਹਿਲਾਂ ਬੈਟਿੰਗ ਕਰ,
ਪਹਿਲਾਂ ਬੈਟਿੰਗ ਕਰਕੇ ਫਾਇਦਾ ਜੀ। ਹਾਂ ਹੋਰ ਫਿਰ ਆਪਣਾ ਟੂਰਨਾਮੈਂਟ ਕਦੋਂ ਆ?
ਫੈਸਲਾ ਕਰਦਾ। 1 ਮਾਰਚ।
1 ਮਾਰਚ।
ਵੱਡੇ ਐਲਾਨ ਹੋਣੇ ਆ।
ਇੱਕ ਦਿਨ ਦਾ।
ਇਹਨੂੰ ਇਹਦਾ ਸਨਮਾਨ ਆ ਗੋਪੀ ਧੋਲੇ ਵੱਲੋਂ ਬੈਗ ਨਾਲ।
ਠੀਕ।
ਆਹਾ, ਅੱਛਾ,
ਵਾਲ ਉੱਡ ਗਏ ਇਹਦੇ, ਕਪਤਾਨ ਦੇ ਵੀ ਉੱਡ ਗਏ, ਇਹਦੇ ਵੀ ਉੱਡ ਗਏ।
ਸੇਮ ਸੇਮ ਹੋ ਗਏ ਦੋਨਾਂ ਦੇ।
ਸੇਮ ਸੇਮ ਹੋ ਗਏ।
ਜ਼ਿੰਮੇਵਾਰੀ ਉਹਦੇ ਆਜ਼ਾਦ ਕਲੱਬ ਤੇ ਇਹਦੇ ਕੁਹਾੜੇ ਦੀ ਜ਼ਿੰਮੇਵਾਰੀ ਆ।
ਇਹਨੇ ਇੱਥੇ ਕਹਾਣੀ ਵੀ ਲੈ ਲਈ।
ਬਾਹਲੀ ਟੈਨਸ਼ਨ ਆ ਸਿਮਰੇ ਟੀਮ ਦੀ।
ਚੱਲ ਜਾਣਾ ਬਸ ਅਗਲੇ ਸਾਲ ਆਜ਼ਾਦ ਕਲੱਬ ਚ ਵੇਖ।
ਹੋਰ ਫਿਰ ਫਿੱਟਾਂ ਅੱਜ ਰਾਤ ਨੂੰ ਹੋਣਾ ਮੈਚ ਆਪਣਾ,
ਨੈਕਸਟ ਸੀਜ਼ਨ ਖੇਡਾਂਗੇ। ਹੁਣ ਫਿੱਟ ਫਿੱਟ। ਤੂੰ ਰਨ ਮਾਰੀ ਬਸ।
ਰਨ ਮਾਰ ਲੈਨੇ ਆਪਾਂ।
ਖੇਡਾਂਗੇ ਜੋਰ ਲਾ ਕੇ, ਕੋਈ ਚੱਕਰ ਨਹੀਂ।
ਠੀਕ ਆ, ਲੀਡਿੰਗ ਦਾ ਲੋਡ ਹੀ ਨਹੀਂ ਪੈਣੀ। ਹੋ ਗਿਆ ਸਟਾਰਟ?
ਉਹਦੇ ਕਨੈਕਟ। ਹਾਂਜੀ, ਹੋਰ ਦੱਸੋ।
ਹੋਰ ਬਾਈ ਮੱਥਾ ਜੁੜੀ ਜੀ, ਮਾਹੌਲ ਦਾ ਕੁਛ ਨਹੀਂ ਕਰਨਾ ਨਾ, ਕੁੱਟ ਖਾਵਾਂਗੇ ਅਸੀਂ ਤਾਂ ਬਚਣਾ ਤੁਹਾਡੇ ਤੋਂ।
ਕੀ ਮਾਹੌਲ ਕਰਨਾ ਹੁਣ ਤੁਸੀਂ? ਕੁੱਟੋਗੇ? ਕੁੱਟੋਗੇ? ਸਾਡੇ ਵਾਲੇ ਤਾਂ ਆਪ ਬਚਣ ਨੂੰ ਫਿਰਦੇ ਆ।
ਸਾਡਾ ਆਪਸ ਵਿੱਚ ਮੈਚ ਆ ਬਾਈ ਹੁਣ, ਪਰ ਰਾਤ ਨੂੰ ਤਾਂ ਬਚਾਅ ਹੋ ਜਾਣਾ।
ਪਤਾ ਨਹੀਂ ਰੱਬ ਜਾਣਦਾ ਕਿਹਦਾ ਬਚਾਅ ਹੁੰਦਾ ਵਾ, ਕਿਹਦਾ ਨਹੀਂ।
ਜਿਹੜੀ ਦਿਨੇ ਕੁੱਟ ਪੈਣੀ ਉਹ ਰਾਤ ਨੂੰ ਤਾਂ ਨਹੀਂ ਪੈਣੀ।
ਦੇਖ ਵੀਰੇ, ਆਪਣੇ ਅਸੂਲ ਨੇ ਇੱਕ ਹੀ, ਤਿੰਨ ਬਾਹਰੋਂ ਆ ਚਾਹੇ ਦੋ ਬਾਹਰੋਂ ਆ, ਆਪਾਂ ਬੋਲ ਨਹੀਂ ਪਾਉਣੀ ਨਾ, ਆਪਾਂ ਛੱਕੇ ਖਾਈਏ, ਬਸ ਮਾਰਾਂਗੇ, ਠੀਕ ਆ, ਜਾਂ ਤਾਂ ਆਊਟ।
ਠੀਕ, ਹਾਂ, ਉਹਦੇ ਤੂੰ 6 ਮਾਰੇ ਬੰਦੇ ਤੇ ਤਾਂ ਨਾਰਾਜ਼ ਹੋ ਬੈਠੇ ਗੌਂਟੀ।
ਛੇ ਭਰਾਵਾ ਮੇਰੇ ਪੰਜ ਪਏ ਪਹਿਲਾਂ, ਮੈਂ ਇੱਕ ਤਾਂ ਲੇਟ ਹੋ ਗਿਆ, ਗੱਡੀ ਉਤਰਿਆ ਭਰਾਵਾ, ਇੱਕ ਚਾਰ ਕੁ ਬੋਲਾਂ ਫੀਲਡਿੰਗ ਕੀਤੀ, ਅਗਲਾ ਓਵਰ ਪਾਇਆ, ਨਾਲ ਹੀ ਦੀਪਕ ਭਾਈ ਨੇ ਮੇਰੇ ਪੰਜ ਟਕਾ ਤੇ।
ਹਾਂ, 5, ਫਿਰ ਤੂੰ ਗੁੱਸਾ ਕੱਢਿਆ ਪੂਰਾ।
ਗੁੱਸਾ ਉਹ ਤਾਂ ਚੱਲ ਹੈਪੀ ਵੀਰ ਆਪਣਾ ਭਰਾ ਹੀ ਆ, ਗੁੱਸਾ ਤਾਂ ਨਹੀਂ, ਉਹ ਰਨ ਹੀ ਜ਼ਿਆਦਾ ਸੀਗੇ।
ਐ ਬਾਈ ਆਪਣਾ ਮੱਥਾ ਭਰਾ ਵਧੀਆ ਖੇਡ ਰਿਹਾ, ਅੱਜ ਵੀ ਬਹੁਤ ਤਗੜੀ ਬੈਟਿੰਗ ਕੀਤੀ ਮੱਥੇ, ਨਜ਼ਾਰਾ ਆ ਗਿਆ।
Thank you ਜੀ, Thank you ਤੁਹਾਨੂੰ।
ਜਿਹੜਾ ਉਧਰ ਛੱਕਾ ਮਾਰਿਆ ਨਾ ਕਵਰ ਚ, ਮੈਂ ਕਿਹਾ ਹੁਣ ਤਾਂ ਹੁਣ ਨਹੀਂ ਆਊਟ ਹੁੰਦਾ ਛੇਤੀ, ਕੁਦਰਤੀ ਆਊਟ ਹੋ ਗਿਆ ਨਾ, ਗਲਤ ਸ਼ਾਟ ਵੱਜ ਗਿਆ।
ਬੋਲ ਸਲੋ ਆ ਗਈ।
ਠੀਕ ਆ। ਹੋਰ ਹੈਪੀ ਬਾਈ
ਵਧੀਆ ਜੀ।
ਦੇ ਦੇ ਪੱਟੀ ਬੋਲ।
ਕੀ ਬਣਦਾ?
ਕੁਝ ਨਹੀਂ, ਡਰ ਹੀ ਲੱਗਦਾ ਅਜੇ ਤੱਕ ਤਾਂ।
ਕਿਉਂ ਡਰ ਕਾਹਦਾ ਲੱਗਦਾ?
ਨਾਈਟ ਹੋਊ।
ਬੰਦਾ ਉਹਦੇ ਨਾਲ ਇੰਨਾ ਖਤਰਨਾਕ।
ਇਹ ਤਾਂ ਨਾਲ ਹੈ।
ਅਸੀਂ ਆਪ ਡਰੇ ਪਏ ਆ,
ਕਿਉਂ ਕਾਲੇ?
ਐਂ ਕਰਕੇ ਡਰੇ ਪਏ ਆ।
ਐ ਕਰਕੇ ਡਰੇ ਪਏ ਆ। ਚਾਹੇ ਗੱਡੀ ਦੇ ਮੂਹਰੇ ਸ਼ੇਰ ਵੀ ਆ, ਸ਼ੇਰ ਵੀ ਦਿਖਾ ਦਿਓ,
ਠੀਕ ਹੈ, ਸਹੀ ਗੱਲ ਆ। ਪਿਆ ਸ਼ੇਰ ਬਾਈ,
ਪਰ ਫਿਰ ਵੀ ਡਰੇ ਪਏ ਆ।
ਐਂ ਡਰਨਾ ਤਾਂ ਬਸ ਫਿਰ ਤਾਂ
ਘਬਰਾਟਾਂ ਜਿਹੜੀਆਂ ਪਈਆਂ ਨੇ ਇੱਧਰ, ਕਿਉਂਕਿ ਦੋ ਚ ਪਹਿਲਾਂ 46 ਖਾਈ ਬੈਠੇ ਨੇ ਵੀਰ ਜੀ ਹੋਣੀ।
ਨਾਈਟ ਹੀ ਹੋਣਾ ਉਹਦਾ ਮੈਂ।
43 ਓਨਲੀ ਬ్రో, ਉਹੀ ਤਾਂ
ਰਾਤ ਨੂੰ ਨਹੀਂ ਪੈਣੇ
ਤੇ ਕਾਕੇ ਨੂੰ ਹੁਣੇ ਪਿਛਲੇ ਕਾਕੇ ਨੂੰ ਹੁਣੇ ਮੈਂ ਪਿਛਲੇ ਬਲੌਗ 'ਚ ਕਹਿ ਕੇ ਹਟਿਆ, ਮੈਂ ਕਿਹਾ ਚਾਹੇ ਬਾਹਰੋਂ ਹੁਣ ਦੋ ਚਾਹੇ ਹੁਣ ਤਿੰਨ, ਜੱਟ ਬੋਲ ਨਹੀਂ ਪਾਉਂਦਾ।
ਇੱਕ ਮਿੰਟ। ਤੁਸੀਂ ਤਾਂ ਮਾਣੀ ਨਹੀਂ ਤੁਹਾਨੂੰ ਦੇਣੀ ਬਈ। 43 ਖਾਦੇ, ਦੋ ਛੱਕੇ ਮਾਰਦੇ, ਦੋ ਵਾਲਾ ਕਿੰਨੇ ਕੱਢ ਗਏ?
ਆ ਹੁਣ ਸੁੱਖਾ ਆਇਆ ਮੇਰੇ ਕੋਲ, ਸੁੱਖਾ ਆਇਆ ਸਪੈਸ਼ਲ ਮੇਰੇ ਕੋਲ ਕਾਕੇ ਗੱਡੀ 'ਚ, ਮੈਂ ਉਰੇ ਬੈਠਾ।
31 ਰਹਿ ਗਏ।
ਕਹਿੰਦਾ, ਮੈਂ ਕਿਹਾ ਤੇਰੇ ਵਾਸਤੇ ਮੈਂ ਬੈਟਿੰਗ ਕਰਕੇ ਦਿਖਾਈ ਹੈ, ਮੈਂ ਕਿਹਾ ਕੱਲ ਨੂੰ ਤੇਰੇ 'ਚ ਖੇਲਣਾ ਨੂੰ ਐ ਨਾ ਕੋਈ ਬੰਦਾ ਬਲੌਗ। ਕਹਿੰਦਾ ਤੂੰ ਬੈਟਿੰਗ ਕਰ ਚਾਹੇ ਨਾ ਕਰ, ਪਰ ਓਵਰ ਨਹੀਂ ਤੈਨੂੰ ਦੇਣਾ।
ਉਹ ਤਾਂ ਹੈਗਾ, ਓਵਰ ਬਣਦਾ ਵੀ ਨਹੀਂ ਤੁਹਾਡਾ।
ਮੱਥੇ ਨੇ ਐਂ ਤਾਂ ਤਿੰਨ ਤਿੰਨ ਰਨ ਵੀ ਰੋਕੇ ਹੋਇਆ ਓਵਰ 'ਚ।
ਕਲਿਆਣ ਕਿੱਥੇ ਰੋਕੇ ਨੇ?
ਸ਼ੋਸ਼ਣ ਦੇ ਵਿਰੁੱਧ,
ਭਲੇ ਭਲੇ ਟਾਈਮਾਂ ਦੀ ਗੱਲ ਆ ਉਹ,
ਹਾਂ, ਕਲਿਆਣ ਦੇ।
ਸ਼ੋਸ਼ਣ ਵਿਰੁੱਧ 3 ਰਨ,
ਭਲੇ ਭਲੇ ਟਾਈਮਾਂ ਦੀ ਗੱਲ ਆ।
ਜਵਾਨੀ ਵੇਲੇ ਦੀ ਗੱਲ ਆ।
ਜਵਾਨੀ ਵੇਲੇ ਦੀ ਗੱਲ ਆ।
ਅੱਜ ਕੱਲ ਤਾਂ ਸਾਰੇ ਚਾਰ ਪੰਜ ਟਕਾਉਂਦੇ ਨੇ।
ਹਾਂਜੀ, ਕੀ ਹਾਲ ਆ?
ਇੱਕ ਰਨ ਦੇ ਵਾਧੇ ਫੇਰ ਦੇ ਮੈਦਾਨ ਵਿੱਚ ਹੋ ਗਿਆ ਤੇ ਰਹਿਣੀ ਕੱਪ ਦੇ ਪੁਆਇੰਟ ਓਏ ਹੰਗਲਾ ਵੀ ਮੈਚ ਜਿੱਤਿਆ ਜਾਣਾ।
ਕਿਹੜਾ ਪਿੰਡ ਆ? ਪੂਰਾ ਮਾਹੌਲ ਬੰਦਾ, ਪੂਰਾ ਜੀ ਲੱਗਿਆ ਪਿਆ। ਕੀ ਕਹਿਣਾ ਟੂਰਨਾਮੈਂਟ ਬਾਰੇ?
ਆ ਬਹੁਤ ਵਧੀਆ ਕਰਾਇਆ ਜੀ ਟੂਰਨਾਮੈਂਟ।
ਕਿਹੜੇ ਪਲੇਅਰ ਨੂੰ ਦੇਖਣਾ ਹੈ?
ਐਨ ਚਿਰ ਤੇ ਵਾਧੇ ਆ ਮੇਰੇ ਵੀਰ
ਜਗਰਾਉਂ ਦਾ ਮੈਚ।
ਚੱਲੀ ਜਾਂਦਾ।
ਮੇਰੀ ਜਗਰਾਉਂ ਵਾਲੇ ਗਿੱਦੜ ਸਿੱਧਾ ਨਹੀਂ ਖਾਂਦਾ।
ਜਿੱਤਣਗੇ ਕਿ ਹਾਰਨਗੇ? ਜਿੱਤਣਗੇ।
ਘਰੇ ਆ ਕੇ ਕੁੱਟਣ ਨੂੰ ਫਿਰਦੇ ਆ ਮੁੰਡੇ।
ਚੱਲ ਦੇਖਦੇ ਆ ਕੀ ਬਣਦਾ।
ਤਿੰਨ ਮੈਚ ਖਤਮ ਹੋ ਗਏ ਬਾਈ। ਆਪਣਾ ਸੀਗਾ ਚੌਥਾ ਕੁਆਟਰ, ਜੋ ਕਿ ਹੁਣ ਆਉਣਾ ਨਾਈਟ ਟੂਰਨਾਮੈਂਟ, ਡੇ ਨਾਈਟ ਆ। ਲਾਈਟਾਂ ਲੱਗ ਰਹੀਆਂ ਤੇ ਰਾਤ ਨੂੰ ਹੋਣਾ ਆਪਣਾ ਪਹਿਲਾ ਮੈਚ। ਦੇਖਦੇ ਹਾਂ ਬਈ ਕੀ ਬਣਦਾ, ਦਿੰਦੇ ਤੁਹਾਨੂੰ ਸਾਰੀ ਅਪਡੇਟ। ਨਾਈਟ ਦੀ ਤਿਆਰੀ ਹੋ ਰਹੀ ਹੈ ਫਿਲਹਾਲ ਤਾਂ, ਦੇਖੋ।
ਸਾਬਤ ਹੋ ਰਿਹਾ ਵੀ ਕਮਾਨ ਫੜਨੀ ਪੈਣੀ ਹੈ ਆ, ਬਾਲਾਂ ਤੇ ਵੱਖਰਾ ਕਰਨਾ ਪੈਣਾ ਵਾ। ਪਰ ਸਾਹਮਣੇ ਦੇਖਾਂਗੇ ਬਾਲਾਂ ਕੋਲ ਉਹਨਾਂ ਕਹਿੰਦੇ ਸਜੌਰ ਦੀ ਧਰਤੀ ਦਾ ਫੇਰ ਤਿਆਰ ਹੈ ਟੱਕਰ।
ਸ਼ੁਰੂ ਹੋ ਗਿਆ ਸੀ ਬਾਈ ਆਪਣਾ ਕੁਆਟਰ ਫਾਈਨਲ ਮੈਚ।
19 ਸਕੋਰ ਹੋ ਗਏ ਜੀ, 19।
ਇਹ ਮੈਚ ਸੀਗਾ ਬਾਈ 7-7 ਓਵਰ ਦਾ ਤੇ ਆਪਣੀ ਆਈ ਸੀ ਪਹਿਲਾਂ ਬੋਲਿੰਗ। ਆਪਣਾ ਮੈਚ ਸੀਗਾ ਹਵੇਲੀ ਦੀ ਟੀਮ ਦੇ ਨਾਲ, ਜੋ ਕਿ ਬਹੁਤ ਹੀ ਵਧੀਆ ਟੀਮ ਸੀ। ਤੇ ਬਈ ਆਪਣੀ ਬੋਲਿੰਗ ਸੀ ਪਹਿਲਾਂ। 7 ਓਵਰ ਦੇ ਵਿੱਚ ਆਪਣੀ ਟੀਮ ਨੇ ਬਹੁਤ ਵਧੀਆ ਬੋਲਿੰਗ ਕੀਤੀ ਤੇ 7 ਓਵਰ ਦੇ ਵਿੱਚ ਆਪਾਂ ਨੂੰ 71 ਰਨ ਦਾ ਟਾਰਗੇਟ ਮਿਲਿਆ।
ਜੈਸਮਿਨ ਸੈਂਡਰਸ ਦੀ ਟੀਮ ਲਈ ਖੇਡਿਆ ਤੇ ਜੈਸਮਿਨ ਸੈਂਡਰਸ ਭੰਗੜੇ ਤਿਆਰ। ਉਹ ਬੱਲੇ ਬੱਲੇ, ਪੁਆਇੰਟ ਤੇ ਪੁਆਇੰਟ ਤੇ ਪੁਆਇੰਟ ਤੇ ਕਮਾਲ ਕਰਦੀ ਹੈ ਪੈਂਦੇ ਅੱਜ ਤੇ। ਹਾਂ, ਫੈਸਲੇ ਵੱਡੇ ਆ। ਕਮਲ ਬਾਈ, ਓਵਰ 7 ਹੀ ਹੈ।
71 ਰਨ ਦਾ ਟਾਰਗੇਟ ਮਿਲਿਆ ਸੀ ਬਈ ਆਪਾਂ ਨੂੰ ਤੇ ਆਪਾਂ ਤੇ ਆਪਣੀ ਟੀਮ ਨੇ ਵਧੀਆ ਬੈਟਿੰਗ ਕੀਤੀ ਤੇ ਜਿੱਤ ਗਏ ਸੀ ਆਪਾਂ ਕੁਆਟਰ Final match.
ਠੀਕ ਹੈ, 7 ਓਵਰ ਹੀ ਹੈ, ਠੀਕ ਹੈ ਜੀ। ਲਓ ਸਾਹਮਣੇ ਨਿਬੜ ਗਿਆ, ਨਿਬੜ ਗਿਆ।
ਇਹ ਆਪਣੇ ਭਰਾ ਬਾਈ ਫਰਵਾਲੇ ਵਾਲੇ ਆਪਣੇ ਨਾਲ ਆਏ ਸੀ। ਸੁਬਾਹ ਤੋਂ ਲੈ ਕੇ ਬਾਈ 12 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਬੈਠੇ ਰਹੇ। ਦੇਖੋ, 12 ਘੰਟੇ ਆਪਣੇ ਨਾਲ ਆਏ, ਬਹੁਤ ਇੰਜੋਏ ਕੀਤਾ। ਦੇਖ ਸਕਦੇ ਹੋ ਬਾਈ ਤੁਸੀਂ ਗਰਾਊਂਡ, ਰਾਤ ਨੂੰ ਵੀ ਬਈ ਬਹੁਤ ਵਧੀਆ ਮਾਹੌਲ ਬਣਿਆ, ਬਹੁਤ ਹੀ ਵਧੀਆ ਮੈਚ ਹੋ ਰਹੇ ਸੀਗੇ। ਸੈਮੀ ਫਾਈਨਲ ਤੇ ਫਾਈਨਲ ਮੈਚ ਹੋਏ ਰਾਤ ਨੂੰ ਤੇ ਮੱਛਰ ਬਹੁਤ ਜ਼ਿਆਦਾ ਸੀ। ਦੇਖੋ ਬਾਈ, ਸ਼ੁਰੂ ਹੋ ਗਿਆ ਸੀ ਬਾਈ ਆਪਣਾ ਸੈਮੀ ਫਾਈਨਲ ਮੈਚ। ਇਹ ਮੈਚ ਵੀ ਬਾਈ 7 ਓਵਰ ਦਾ ਸੀ ਤੇ ਆਪਣੀ ਆਈ ਸੀਗੀ ਪਹਿਲਾਂ ਬੋਲਿੰਗ ਤੇ ਇਸ ਮੈਚ 'ਚ ਬਾਈ ਸਿਮਰੇ ਨੇ ਬਹੁਤ ਹੀ ਵਧੀਆ ਬੋਲਿੰਗ ਕੀਤੀ, ਦੇਖ ਸਕਦੇ ਹੋ ਤੁਸੀਂ।
ਨਾਲ ਕਰਨਾ ਵੱਡੀਆਂ ਸੇਵਾਵਾਂ ਨੇ ਸਾਡੇ ਭਰਾਵਾਂ ਦੀਆਂ। ਆਓ ਸਾਹਮਣੇ ਬਾਲ ਫੇਰ
ਲਾਓ ਸਾਹਮਣੇ ਸਾਹਮਣੇ ਇਧਰਲੇ ਪਾਸੇ ਇੱਥੇ ਰੱਖਾ ਤੇ ਰਾਜਵੀਰ ਜੁੜਿਆ ਹੋਇਆ ਆ।
ਆਈਨੂੰ।
ਕੁਹਾੜੇ ਵਾਲਾ ਸਿਮਰਾ ਮੁੰਡਾ ਗਰਚੇ ਪਰਿਵਾਰ ਦਾ। ਆਓ ਪੈਂਡੀ ਬਾਲ ਇੱਕ ਹੋ।
ਆਓ ਸਾਹਮਣੇ ਸਾਹਮਣੇ ਸਾਹਮਣੇ, ਗੌਰਵ ਸਾਡਾ ਵੀਰ ਜਿੱਥੇ ਵਾਇਰਸ ਹੁੰਦਾ ਸੰਪਰਕ ਕਰੇਗਾ ਔਰ ਗੱਲਾਂ ਕਦੋਂ ਹੁੰਦੀ ਹੈ।
ਇਸ ਮੈਚ ਦੇ ਵਿੱਚ ਬਾਈ ਸਿਮਰੇ ਨੇ ਤੇ ਆਪਣੀ ਸਾਰੀ ਟੀਮ ਨੇ ਬਹੁਤ ਹੀ ਵਧੀਆ ਬੋਲਿੰਗ ਕੀਤੀ
ਲਓ ਸਾਹਮਣੇ ਮੁਕਾਬਲਾ ਚੋਟੀ ਦਾ ਵੱਡਾ।
ਆ ਗੋਬਿੰਦਾ ਏ ਮਹਿਰਾਜ ਵਾਲਾ, ਇਹ ਰਾਈਏ ਚੋਂ ਮੋਟਰਸਾਈਕਲ ਜਿੱਤਿਆ, ਜਿੱਥੇ ਕਹਿੰਦੇ ਆਓ 29 ਨੂੰ ਪੜਾਕੇ ਪੜਾਕੇ ਪੜਾਕੇ।
ਤੇ ਆਪਾਂ ਨੂੰ ਮਿਲਿਆ 7 ਓਵਰ ਦੇ ਵਿੱਚ 46 ਰਨ ਦਾ ਇੱਕ ਠੀਕ ਟਾਰਗੇਟ।
ਲਾਈਟਾਂ ਬੰਦ ਰੱਖੋ। ਹੋ ਸਾਹਮਣੇ ਕੱਲੀਆਂ ਜਗਰਾਵਾਂ ਦੀਆਂ ਲਾਈਟਾਂ ਚੱਲਣਗੀਆਂ।
ਦਾ ਮੁੰਡਾ ਬਾਲ ਪਾਉਂਦੀ ਫੇਰ ਮਹਿਰਾਜ ਵਾਲਾ ਹੈ, ਉਧਰ ਰਾਮਪੁਰੇ ਵਾਲਾ ਹੈ, ਪੈਂਦੀ ਬਾਲ, ਓ ਹੋ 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 ਹੋ।
ਹੁੰਦੀ ਹੋਵੇ ਆ ਸਾਹਮਣੇ।
ਇਸ ਛੱਕੇ ਦੇ ਨਾਲ ਹੀ ਬਾਈ ਆਪਣੀ ਟੀਮ ਪਹੁੰਚ ਗਈ ਸੀ ਫਾਈਨਲ ਦੇ ਵਿੱਚ।
ਇਹ ਹੁਣ ਨਿਬੜ ਗਿਆ, ਹੁਣ ਨਿਬੜ ਗਿਆ।
ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਖੁਸ਼ੀ ਦਾ ਮਾਹੌਲ ਸੀ ਬਾਈ,
ਨਿਬੜ ਗਏ ਰੌਲੇ।
ਚਲੀ ਗਈ ਟੀਮ ਫਾਈਨਲ ਚ।
ਕਿਉਂਕਿ ਫਾਈਨਲ ਦੇ ਵਿੱਚ ਪਹੁੰਚ ਚੁੱਕੇ ਸੀ। ਬਹੁਤ ਵਧੀਆ ਟੂਰਨਾਮੈਂਟ ਸੀ।
ਹਾੜੇ ਦੀ।
ਵੀਰ ਬਣ ਕੇ ਜਿਹੜੇ ਫਾਈਨਲ 'ਚ ਪੈਸੇ ਲੱਗਣਗੇ ਬਾਈ ਜੀ ਪਹਿਲਾਂ ਫੜਾ ਦਿਓ, ਕਿਉਂਕਿ ਕਈਆਂ ਦੇ ਅੰਦਰ ਅੰਗ ਦੇ ਵਿੱਚ ਗੱਲਾਂ ਕਦੇ ਹੋਈਆਂ, ਪਰ ਅੱਜ ਜਿਹੜਾ ਖਿਡਾਰੀ ਸਾਹਮਣੇ ਬਾਲਾਂ ਪਾ ਰਿਹਾ ਇਹ ਸ਼ੇਰੇ ਪੰਜਾਬ ਕਲੱਬ ਲਈ ਕਹਿੰਦਾ ਇਹ ਸਾਰਾ ਇਲਾਕਾ ਜੀ ਪਿਆਰ ਨਾਲ ਮੈਨੂੰ ਕਾਕਾ ਜੀ ਕਹਿੰਦਾ, ਇਹ ਸਾਰਾ ਇਲਾਕਾ ਜੀ ਉਸੇ ਹੈ।
ਸੈਮੀ ਫਾਈਨਲ ਖਤਮ ਹੋਣ ਦੇ ਨਾਲ ਹੀ ਬਾਈ ਆਪਣਾ ਸ਼ੁਰੂ ਹੋ ਗਿਆ ਸੀ ਫਾਈਨਲ ਮੈਚ। ਫਾਈਨਲ ਮੈਚ ਸੀਗਾ ਬਾਈ 6 ਓਵਰ ਦਾ, ਕਿਉਂਕਿ
ਪਰ ਬਾਲ ਪੋਲੀ ਸਾਹਮਣੇ ਮੱਤੀ ਵਾਲਾ ਸਮੇਂ ਤਿਆਰ, ਉਹ ਬੱਲੇ ਬੱਲੇ ਹੋ ਗਈ ਮੈਦਾਨ ਦੇ ਵਿੱਚ ਇਹ ਜਿਹੜਾ ਤੇ ਉੱਥੇ ਕਹਿੰਦੇ ਬਹੁਤ ਵੱਡਾ ਧੰਨਵਾਦ ਬੇਅੰਤ ਇੰਗਲੈਂਡ, ਬੱਲ ਕੈਨੇਡਾ ਤੇ ਕਿਹੜਾ ਸਮੇਂ ਫੇਰ ਜਿਹੜਾ ਕਹਿੰਦੇ ਭਰਿਆ ਹੋਇਆ ਵਾ, ਟੱਕਰ ਵੱਡੀ ਹੈ ਬਾਲ ਪੈਰੀ ਤੇ ਉਹ ਸੋਹਣਿਆ ਬੱਲੇ ਬੱਲੇ ਟੀਮ ਦੇ ਹਿੱਸੇ ਇਹ ਵੀ ਜੋਗੇ ਹੀ ਬਾਈ 6 ਜੋੜ ਦਿੱਤੇ ਆ।
ਆਓ 6 ਜੋੜ।
ਮੈਚ ਤੇ ਕੱਪ ਉਹੀਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਗੁੱਟਾਂ ਪੱਟਾਂ ਵਿੱਚ ਜਨ ਵੀ ਮੈਚ ਤੇ ਕੱਪ ਉਹੀਓ ਵਜਾ ਕਰਵਾ ਰਿਹਾ। ਜਾਂ ਮੁੰਡੇ ਨੇ ਕਦੇ ਕਮਾਲ ਕਰ ਦਿੱਤੀ ਹੈ ਬਠਿੰਡੇ ਵਾਲਾ ਵਾ, ਉਹ ਜਿਹੜੇ ਗੱਭਰੂ ਨੇ ਕਹਿੰਦੇ ਛਲੇ ਸਿਰ ਤੇ ਉਹ ਅੱਜ ਕਦੇ ਪਤਾ ਲੱਗਣਾ ਵਾ ਵੀ ਮੁੰਡੇ ਕਰਦੇ ਆ ਕਮਾਲਾਂ।
ਏ ਠਾ ਏ ਠਾ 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 ਹੋ ਗਈ ਆ।
ਏ ਏ ਠਾ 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 ਠਾ, ਆਓ ਸਾਹਮਣੇ ਹਸਨ ਸਾਹਮਣੇ ਸੰਦੀਪ ਧੀਮਾਨ। ਲਓ ਛੱਕਾ 96,
ਫੇਰ ਉਹ ਬੱਲੇ ਸੋਹਣਿਆ।
ਉਹ ਬੱਲੇ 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 100 ਟੱਪ ਗਿਆ। ਤੇ ਅੱਧੀ ਰਾਤ ਹੋ ਗਈ, ਇਹਨਾਂ ਤੇ ਨੀਂਦ ਆਉਣੀ ਆ ਨਾ ਬਿਨਾਂ ਸੋਏ ਸਰਨਾ। ਓਏ ਤਗੜਾ ਹੋ ਜਾ ਹਸਨ ਓਏ, ਬੱਲੇ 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 ਬੱਲੇ,
ਏ ਏ ਏ ਏ ਏ ਏ ਏ ਏ ਏ ਇੱਥੇ ਰੱਖ।
ਹਾਲੇ ਮੁੱਕਿਆ ਨਹੀਂ।
ਫਾਈਨਲ ਮੈਚ ਦੇ ਵਿੱਚ ਬਾਈ ਆਪਣੀ ਬੈਟਿੰਗ
ਹੁਣ
ਕਿੰਨੇ ਬਣ ਗਏ ਜੀ ਛੇਆਂ ਤੋਂ ਬਾਅਦ?
ਵਧੀਆ ਹੋਈ ਤੇ ਸਿਮਰੇ ਨੇ ਵੀ ਬਹੁਤ ਵਧੀਆ ਬੈਟਿੰਗ ਕੀਤੀ ਤੇ ਆਪਾਂ ਇੱਕ ਵਧੀਆ ਟਾਰਗੇਟ ਸੈੱਟ ਕੀਤਾ।
123 ਬਣੇ ਜੀ, 124 ਦਾ ਟਾਰਗੇਟ ਆ। 17 ਵੱਲਾਂ 46 74 kaka Rampure ਦੀ।
ਵਈ ਵਾਹ ਵਾਹ ਓਏ, 19 ਤੇ 74 ਰਾਮਪੁਰੇ ਦਾ ਕਾਕਾ ਸਿਰਾ ਕਰ ਗਿਆ, 123 ਬਣ ਗਏ। ਬਹੁਤ ਵੱਡਾ ਟਾਰਗੇਟ ਜਿਹੜਾ ਸੈੱਟ ਆ
ਬੈਟਿੰਗ ਤੋਂ ਬਾਅਦ ਬਾਈ ਹੁਣ ਆ ਗਈ ਸੀ ਆਪਣੀ ਬੋਲਿੰਗ ਦੀ ਵਾਰੀ ਤੇ ਸਿਮਰੇ ਨੇ ਬਾਈ ਪਹਿਲੇ ਓਵਰ ਦੇ ਵਿੱਚ ਮੈਚ ਜਮਾਂ ਹੀ ਇੱਕ ਤਰਫਾ ਹੀ ਕਰ ਦਿੱਤਾ। ਪਹਿਲਾ ਓਵਰ ਬਾਈ ਇੱਕ ਰਨ ਤੇ ਲਾ ਦਿੱਤਾ ਸਿਮਰੇ ਨੇ, ਬਹੁਤ ਵਧੀਆ ਬੋਲਿੰਗ ਕੀਤੀ।
ਦਾ, ਜੇ ਕੁੱਟ ਕਟਾਪਾ ਬਰਾਬਰ ਹੋਵੇ ਫੇਰ ਗੱਲ ਬਣਦੀ ਆ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਕੁਹਾੜੇ ਦੀ ਟੀਮ ਫਸਟ, ਮੱਤੀ ਵਾਲੇ ਸੈਕੰਡ।
ਜਿੱਤ ਗਏ ਸੀ ਬਾਈ ਆਪਾਂ ਫਾਈਨਲ ਮੈਚ ਤੇ ਬਾਈ ਆਪਾਂ ਇਸ ਟੂਰਨਾਮੈਂਟ ਤੇ ਬੈਸਟ ਬੈਟਸਮੈਨ ਰਹੇ। ਦੇਖ ਸਕਦੇ ਹੋ ਤੁਸੀਂ ਪ੍ਰਾਈਜ਼ ਸੈਰੇਮਨੀ।